ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਸੁਖਦੇਵ ਸਿੰਘ ਅਤੇ ਰਣਜੀਤ ਕੌਰ ਬਠਿੰਡਾ ਜ਼ਿਲ੍ਹੇ ਦੇ ਇੱਕ ਪਿੰਡ ਵਿੱਚ ਰਹਿੰਦੇ ਨੇ। ਉਹਨਾਂ ਦੇ ਇੱਕ ਪੁੱਤਰ ਹੈ। ਰਣਜੀਤ ਕੌਰ ਚਾਹੁੰਦੀ ਹੈ ਕਿ ਉਹਨਾਂ ਦੇ ਦੋ ਬੱਚੇ ਹੋਣ ਅਤੇ ਉਹਨਾਂ ਦਾ ਪਰਿਵਾਰ ਪੂਰਾ ਹੋ ਜਾਵੇ। ਪਰ ਸੁਖਦੇਵ ਸਿੰਘ ਕਹਿੰਦਾ ਸੀ ਕਿ ਜੇ ਆਪਾਂ ਇੱਕ ਬੱਚੇ ਨੂੰ ਹੋਰ ਜਨਮ ਦਿੱਤਾ ਤਾਂ ਅਸੀਂ ਦੋਨਾਂ ਬੱਚਿਆਂ ਨੂੰ ਹੀ ਪੜ੍ਹਾ ਨਹੀਂ ਸਕਾਂਗੇ, ਕਿਉਂਕਿ ਕਮਾਈ ਖਰਚ ਨਾਲੋਂ ਕਿਤੇ ਘੱਟ ਸੀ। ਉਹ ਚਾਹੁੰਦਾ ਸੀ ਕਿ ਉਹ ਆਪਣੇ ਇੱਕ ਪੁੱਤਰ ਨੂੰ ਪੜ੍ਹਾ ਲਿਖਾ ਕੇ ਉਸ ਦੇ ਪੈਰਾਂ 'ਤੇ ਖੜ੍ਹਾ ਕਰੇ। ਜਦੋਂ ਸੁਖਦੇਵ ਸਿੰਘ ਦਾ ਪੁੱਤਰ 6 ਸਾਲ ਦਾ ਹੋਇਆ ਤਾਂ ਸੁਖਦੇਵ ਸਿੰਘ ਦੀ ਜ਼ਿੰਦਗੀ ਵਿੱਚ ਦੁੱਖਾਂ ਦਾ ਭੂਚਾਲ ਆ ਗਿਆ। ਸੁਖਦੇਵ ਸਿੰਘ ਦੀ ਪਤਨੀ ਰਣਜੀਤ ਕੌਰ ਨੂੰ ਇੱਕ ਗੰਭੀਰ ਬਿਮਾਰੀ ਨੇ ਘੇਰ ਲਿਆ। ਬਿਮਾਰੀ ਦੇ ਚਲਦਿਆਂ ਸੁਖਦੇਵ ਸਿੰਘ ਦੀ ਸਾਰੀ ਕਮਾਈ ਉਸ ਦੀ ਪਤਨੀ ਦੇ ਇਲਾਜ 'ਤੇ ਲੱਗ ਗਈ, ਪਰ ਅਫਸੋਸ ਕਿ ਉਹ ਆਪਣੀ ਪਤਨੀ ਨੂੰ ਬਚਾ ਨਾ ਸਕਿਆ। ਰਣਜੀਤ ਕੌਰ ਇਸ ਦੁਨੀਆ ਨੂੰ ਅਲਵਿਦਾ ਆਖ ਗਈ। ਸੁਖਦੇਵ ਸਿੰਘ ਅਤੇ ਉਸ ਦਾ ਪੁੱਤਰ ਜਗਤਾਰ ਸਿੰਘ ਬਿਲਕੁਲ ਟੁੱਟ ਗਏ। ਸੁਖਦੇਵ ਸਿੰਘ ਦਾ ਜੀਵਨ ਸਾਥੀ ਇਸ ਦੁਨੀਆ ਤੋਂ ਕੀ ਗਿਆ, ਉਹ ਤਾਂ ਆਪਣੇ ਦਿਲ ਨੂੰ ਸਦਮਾ ਹੀ ਲਾ ਬੈਠਾ, ਪਰ ਉਸ ਉੱਪਰ ਉਸ ਦੇ ਪੁੱਤਰ ਨੂੰ ਪਾਲਣ ਪੋਸ਼ਣ ਅਤੇ ਉਸ ਨੂੰ ਪੜ੍ਹਾਉਣ ਦੀ ਜ਼ਿੰਮੇਵਾਰੀ ਸੀ। ਉਸਨੇ ਆਪਣੇ ਦੁੱਖ ਨੂੰ ਆਪਣੇ ਅੰਦਰ ਹੀ ਲੁਕੋ ਲਿਆ। ਬਸ ਸਵੇਰੇ ਕੰਮ 'ਤੇ ਜਾਂਦਾ ਤੇ ਸ਼ਾਮ ਨੂੰ ਆ ਕੇ ਆਪਣੇ ਪੁੱਤਰ ਦਾ ਰੋਟੀ ਪਾਣੀ ਬਣਾ ਕੇ ਉਸ ਨੂੰ ਨਾਲ ਲੈ ਕੇ ਸੌਂ ਜਾਂਦਾ। ਲੋਕਾਂ ਨੇ ਉਸ ਨੂੰ ਬਥੇਰਾ ਕਿਹਾ ਕਿ ਤੇਰੇ ਬੇਟੇ ਦੀ ਪਰਵਰਿਸ਼ ਤੇਰੇ ਇਕੱਲੇ ਤੋਂ ਨਹੀਂ ਹੋਣੀ, ਤੂੰ ਦੂਸਰਾ ਵਿਆਹ ਕਰ ਲੈ। ਪਰ ਸੁਖਦੇਵ ਸਿੰਘ ਕਹਿਣ ਲੱਗਿਆ ਕਿ ਮਤਰੇਈ ਮਾਂ ਕਦੇ ਵੀ ਸਕੀ ਮਾਂ ਜਿੰਨਾ ਪਿਆਰ ਨਹੀਂ ਕਰ ਸਕਦੀ। ਮੈਂ ਨਹੀਂ ਚਾਹੁੰਦਾ ਕਿ ਮੇਰੇ ਪੁੱਤਰ ਦਾ ਬਚਪਨ ਰੁਲੇ ਅਤੇ ਇਸ ਦਾ ਭਵਿੱਖ ਬਰਬਾਦ ਹੋਵੇ। ਉਸਨੇ ਆਪਣੇ ਪੁੱਤਰ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ ਵੱਡੇ ਸਮਝੌਤੇ ਕੀਤੇ। ਉਹ ਆਪਣੇ ਪੁੱਤਰ ਨੂੰ ਵੇਖ-ਵੇਖ ਜਿਉਂਦਾ ਸੀ ਅਤੇ ਉਸ ਦੀ ਹਰ ਇੱਕ ਖਵਾਹਿਸ਼ ਪੂਰੀ ਕਰਦਾ। ਜਦੋਂ ਉਸ ਦਾ ਪੁੱਤਰ ਵੱਡਾ ਹੋਇਆ ਤਾਂ ਉਹ ਕਾਲਜ ਵਿੱਚ ਪੜ੍ਹਨ ਜਾਣ ਲੱਗਾ। ਕਾਲਜ ਵਿੱਚ ਪੜ੍ਹਦਿਆਂ ਉਸ ਨੂੰ ਅਹਿਸਾਸ ਹੋਇਆ ਕਿ ਉਹ ਇੱਕ ਵਧੀਆ ਨੌਕਰੀ ਪ੍ਰਾਪਤ ਕਰ ਸਕਦਾ ਹੈ। ਸੁਖਦੇਵ ਸਿੰਘ ਦੇ ਪੁੱਤਰ ਜਗਤਾਰ ਸਿੰਘ ਨੇ ਕਾਫੀ ਮਿਹਨਤ ਕੀਤੀ ਅਤੇ ਉਹ ਜ਼ਿੰਦਗੀ ਵਿੱਚ ਕਾਮਯਾਬ ਹੋਇਆ। ਆਪਣੇ ਪੁੱਤਰ ਨੂੰ ਵੇਖ ਕੇ ਸੁਖਦੇਵ ਸਿੰਘ ਦਾ ਦਿਲ ਬਹੁਤ ਖੁਸ਼ ਹੋਇਆ। ਕਾਲਜ ਦੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਗਤਾਰ ਸਿੰਘ ਆਪਣੇ ਪਿਤਾ ਸੁਖਦੇਵ ਸਿੰਘ ਨੂੰ ਕਹਿਣ ਲੱਗਾ ਕਿ ਉਹ ਇੰਜੀਨੀਅਰ ਬਣਨਾ ਚਾਹੁੰਦਾ ਹੈ ਅਤੇ ਇਸ ਲਈ ਉਸ ਨੂੰ ਮੁੰਬਈ ਜਾਣਾ ਪਵੇਗਾ। ਸੁਖਦੇਵ ਸਿੰਘ ਜੀ ਜਾਨ ਲਾ ਕੇ ਉਸ ਨੂੰ ਮੁੰਬਈ ਭੇਜ ਦਿੰਦਾ ਹੈ ਅਤੇ ਉਸ ਨੂੰ ਇਹ ਸੀ ਕਿ ਜਦੋਂ ਮੇਰਾ ਪੁੱਤਰ ਇੰਜੀਨੀਅਰ ਬਣ ਜਾਵੇਗਾ ਤਾਂ ਸਾਡੀ ਜ਼ਿੰਦਗੀ ਸੌਖੀ ਹੋ ਜਾਵੇਗੀ।
ਸੁਖਦੇਵ ਸਿੰਘ ਨੂੰ ਆਪਣੇ ਆਪ 'ਤੇ ਮਾਣ ਮਹਿਸੂਸ ਹੁੰਦਾ ਕਿ ਇਸ ਦੀ ਮਾਂ ਦੇ ਨਾ ਰਹਿੰਦਿਆਂ ਵੀ ਉਸਨੇ ਆਪਣੇ ਪੁੱਤਰ ਨੂੰ ਕੋਈ ਕਮੀ ਮਹਿਸੂਸ ਨਹੀਂ ਹੋਣ ਦਿੱਤੀ ਸੀ। ਜਗਤਾਰ ਸਿੰਘ ਆਪਣੇ ਪਿਤਾ ਸੁਖਦੇਵ ਸਿੰਘ ਨੂੰ ਪਿੰਡ ਵਿੱਚ ਇਕੱਲਾ ਛੱਡ ਕੇ ਸ਼ਹਿਰ ਵਿੱਚ ਇੰਜੀਨੀਅਰ ਬਣਨ ਲਈ ਚਲਾ ਗਿਆ। ਉਹ ਮੁੰਬਈ ਚਲਾ ਗਿਆ। ਉੱਥੇ ਜਾ ਕੇ ਉਸਨੇ ਆਪਣੇ ਨਾਲ ਕੰਮ ਕਰਨ ਵਾਲੀ ਰਾਣੀ ਦੇ ਨਾਲ ਵਿਆਹ ਕਰਵਾ ਲਿਆ ਅਤੇ ਮੁੰਬਈ ਵਿੱਚ ਹੀ ਸੈੱਟ ਹੋ ਗਿਆ। ਇੱਕੋ ਇੱਕ ਪੁੱਤਰ ਉਹ ਵੀ ਨਿਰਮੋਹੀ ਨਿਕਲਿਆ, ਜਿਸ ਨੂੰ ਆਪਣੇ ਪਾਲਣਹਾਰ ਪਿਤਾ ਦਾ ਜ਼ਰਾ ਵੀ ਖਿਆਲ ਨਾ ਆਇਆ ਅਤੇ ਉਸ ਨੂੰ ਬੇਸਹਾਰਾ ਛੱਡ ਕੇ ਚਲਾ ਗਿਆ। ਪਰ ਸੁਖਦੇਵ ਸਿੰਘ ਨੂੰ ਕੁਝ ਦਿਨ ਹੀ ਬੁਰਾ ਲੱਗਿਆ, ਕਿਉਂਕਿ ਉਹ ਵੀ ਦੂਜੇ ਬਜ਼ੁਰਗਾਂ ਦੀ ਤਰ੍ਹਾਂ ਆਪਣੇ ਪੁੱਤਰ ਤੋਂ ਬਹੁਤ ਉਮੀਦਾਂ ਲਾ ਕੇ ਬੈਠਾ ਸੀ। ਪਰ ਹੌਲੀ-ਹੌਲੀ ਸਮੇਂ ਨੇ ਉਸ ਨੂੰ ਸਿਖਾ ਦਿੱਤਾ ਕਿ ਇਹੋ ਜਿਹੇ ਨਾਮੁਰਾਦ ਪੁੱਤਰ ਨਾਲੋਂ ਤਾਂ ਬੰਦਾ ਐਵੇਂ ਹੀ ਚੰਗਾ, ਅਜਿਹੇ ਪੁੱਤਰ ਤੋਂ ਉਮੀਦ ਰੱਖਣਾ ਬਿਲਕੁਲ ਬੇਕਾਰ ਹੈ। ਹੁਣ ਸੁਖਦੇਵ ਸਿੰਘ ਨੇ ਆਪਣੇ ਆਪ ਨੂੰ ਸੰਭਾਲ ਲਿਆ। ਉਸ ਦੀ ਫਸਲ ਮੀਂਹ ਨਾ ਹੋਣ ਕਰਕੇ ਸੁੱਕ ਗਈ, ਪਰ ਉਸਨੇ ਹਾਰ ਨਹੀਂ ਮੰਨੀ। ਉਹ ਲੋਕਾਂ ਦੇ ਖੇਤਾਂ ਵਿੱਚ ਜਾ ਕੇ ਮਜ਼ਦੂਰੀ ਕਰਦਾ ਅਤੇ ਰਾਤ ਨੂੰ ਆ ਕੇ ਦੋ ਰੋਟੀਆਂ ਬਣਾ ਕੇ ਕਦੇ ਆਲੂ ਭੁੰਨ ਕੇ ਖਾ ਲੈਂਦਾ ਅਤੇ ਕਦੇ ਨਮਕ ਮਿਰਚ ਪਾ ਕੇ ਉਹਨੂੰ ਖਾ ਲੈਂਦਾ। ਉੱਤੋਂ ਦੀ ਦੋ ਗਲਾਸ ਪਾਣੀ ਦੇ ਪੀ ਕੇ ਉਹ ਸੌਂ ਜਾਂਦਾ। ਉਹ ਬਹੁਤ ਆਤਮ ਸਨਮਾਨੀ ਬੰਦਾ ਸੀ। ਉਹ ਆਪਣੇ ਪੁੱਤਰ ਦਾ ਭੇਜਿਆ ਹੋਇਆ ਇੱਕ ਵੀ ਰੁਪਈਆ ਨਹੀਂ ਲੈਂਦਾ ਸੀ। ਜੇ ਪਿੰਡ ਦਾ ਕੋਈ ਬੰਦਾ ਉਸਨੂੰ ਖਾਣਾ ਖਾਣ ਲਈ ਕਹਿ ਦਿੰਦਾ ਤਾਂ ਉਹ ਜਵਾਬ ਦੇ ਦਿੰਦਾ। ਉਹ ਆਪਣੀ ਮਿਹਨਤ ਦੀ ਕਮਾਈ ਹੋਈ ਸੁੱਕੀ ਰੋਟੀ ਨਾਲ ਹੀ ਬਹੁਤ ਖੁਸ਼ ਰਹਿੰਦਾ। ਉਸਨੂੰ ਆਤਮ ਸਨਮਾਨ ਦੀ ਸੁੱਕੀ ਰੋਟੀ ਖਾਣਾ ਮਨਜ਼ੂਰ ਸੀ, ਬਜਾਏ ਇਸ ਦੇ ਕਿ ਕਿਸੇ ਦੀ ਦਿੱਤੀ ਹੋਈ ਘਿਓ ਦੇ ਨਾਲ ਚੋਪੜੀ ਰੋਟੀ ਖਾਣੀ। ਸੁਖਦੇਵ ਸਿੰਘ ਬਹੁਤ ਹੀ ਆਤਮ ਸਨਮਾਨ ਵਾਲਾ ਵਿਅਕਤੀ ਸੀ। ਸੁਖਦੇਵ ਸਿੰਘ ਦਿਨ ਨੂੰ ਸਾਰਾ ਦਿਨ ਮਿਹਨਤ ਕਰਦਾ ਅਤੇ ਰਾਤ ਨੂੰ ਘਰੇ ਆ ਕੇ ਨਹਾਉਂਦਾ ਧੋਂਦਾ, ਪਰਮਾਤਮਾ ਦੇ ਅੱਗੇ ਸੀਸ ਝੁਕਾਉਂਦਾ ਤੇ ਕਹਿੰਦਾ, "ਹੇ ਭਗਵਾਨ, ਮੈਨੂੰ ਧਨ, ਪੈਸਾ ਕੁਝ ਵੀ ਨਹੀਂ ਚਾਹੀਦਾ, ਬਸ ਮੈਂ ਕਿਸੇ ਦੀ ਦਿੱਤੀ ਭੀਖ 'ਤੇ ਜਿਉਣਾ ਨਹੀਂ ਚਾਹੁੰਦਾ। ਮੈਨੂੰ ਭੁੱਖਾ ਰਹਿਣਾ ਮਨਜ਼ੂਰ ਹੈ, ਪਰ ਮੈਨੂੰ ਦਇਆ ਨਾਲ ਦਿੱਤੀ ਹੋਈ ਖੈਰਾਤ ਮਨਜ਼ੂਰ ਨਹੀਂ ਹੈ।" ਪਿੰਡ ਦੇ ਸਾਰੇ ਲੋਕ ਉਸਦੇ ਪੁੱਤਰ ਨੂੰ ਬੁਰਾ ਭਲਾ ਕਹਿੰਦੇ। ਉਹ ਕਹਿੰਦੇ ਕਿ ਕਿਹੋ ਜਿਹਾ ਨਾਸ਼ੁਕਰਾ ਪੁੱਤਰ ਹੈ, ਨਾ ਕਦੇ ਮਿਲਣ ਆਉਂਦਾ ਹੈ ਅਤੇ ਨਾ ਹੀ ਕਦੇ ਸੁਖਦੇਵ ਸਿੰਘ ਨੂੰ ਆਪਣੇ ਕੋਲ ਬੁਲਾਉਂਦਾ ਹੈ। ਲੇਕਿਨ ਸੁਖਦੇਵ ਸਿੰਘ ਕਦੇ ਵੀ ਕੁਝ ਨਹੀਂ ਕਹਿੰਦਾ ਸੀ। ਉਹ ਚੁੱਪਚਾਪ ਹੀ ਰਹਿੰਦਾ।
ਹੁਣ ਜਗਤਾਰ ਸਿੰਘ ਦੀ ਪਤਨੀ ਰਾਣੀ ਦੇ ਇੱਕ ਬੇਟਾ ਵੀ ਹੋ ਗਿਆ ਸੀ ਅਤੇ ਉਹ 4 ਸਾਲ ਦਾ ਹੋ ਗਿਆ ਸੀ। ਸੁਖਦੇਵ ਸਿੰਘ ਨੇ ਕਦੇ ਵੀ ਆਪਣੇ ਪੋਤੇ ਦੀ ਸ਼ਕਲ ਨਹੀਂ ਵੇਖੀ ਸੀ। ਉਸ ਦਾ ਆਪਣੇ ਪੋਤੇ ਨੂੰ ਵੇਖਣ ਦਾ ਬੜਾ ਮਨ ਕਰਦਾ ਸੀ। ਇੱਕ ਦਿਨ ਸੁਖਦੇਵ ਸਿੰਘ ਨੇ ਮਨ ਬਣਾਇਆ ਕਿ ਉਹ ਆਪਣੇ ਪੁੱਤਰ ਕੋਲ ਜਾਣ ਲਈ ਉਤਾਵਲਾ ਹੋ ਗਿਆ। ਉਸ ਨੇ ਪਿੰਡ ਵਿੱਚੋਂ ਹੀ ਕਿਸੇ ਮੁੰਡੇ ਤੋਂ ਆਪਣੇ ਪੁੱਤਰ ਨੂੰ ਫੋਨ ਲਗਵਾਇਆ ਤਾਂ ਅੱਗੋਂ ਜਗਤਾਰ ਸਿੰਘ ਨੇ ਫੋਨ ਚੁੱਕਿਆ। ਜਗਤਾਰ ਸਿੰਘ ਦਾ ਦੋਸਤ ਕਹਿਣ ਲੱਗਾ ਕਿ ਤਾਇਆ ਜੀ ਤੇਰੇ ਨਾਲ ਗੱਲ ਕਰਨੀ ਚਾਹੁੰਦੇ ਨੇ। ਜਦੋਂ ਜਗਤਾਰ ਸਿੰਘ ਨੇ ਆਪਣੇ ਪਿਤਾ ਨਾਲ ਗੱਲ ਕੀਤੀ ਤਾਂ ਸੁਖਦੇਵ ਸਿੰਘ ਨੇ ਕਿਹਾ, "ਪੁੱਤਰ, ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ।" ਜਗਤਾਰ ਸਿੰਘ ਕਹਿਣ ਲੱਗਿਆ ਕਿ ਪਿਤਾ ਜੀ, ਅਸੀਂ ਹੀ ਤੁਹਾਡੇ ਕੋਲ ਆ ਜਾਵਾਂਗੇ, ਤੁਸੀਂ ਇੱਥੇ ਇੰਨੀ ਦੂਰ ਕਿਵੇਂ ਆਉਂਗੇ? ਕਿਉਂਕਿ ਅਸਲ ਵਿੱਚ ਜਗਤਾਰ ਸਿੰਘ ਨੇ ਮੁੰਬਈ ਕਿਸੇ ਨੂੰ ਵੀ ਨਹੀਂ ਦੱਸਿਆ ਸੀ ਕਿ ਪਿੰਡ ਵਿੱਚ ਮੇਰੇ ਪਿਤਾ ਜੀ ਇਕੱਲੇ ਰਹਿੰਦੇ ਨੇ ਅਤੇ ਉਸਨੇ ਆਪਣੇ ਵਿਆਹ ਮੌਕੇ ਵੀ ਆਪਣੇ ਪਿਤਾ ਨੂੰ ਨਹੀਂ ਬੁਲਾਇਆ ਸੀ। ਇਸ ਵਿੱਚ ਉਸ ਨੂੰ ਆਪਣੀ ਹੇਠੀ ਲੱਗਦੀ ਸੀ ਕਿ ਇੱਕ ਪੇਂਡੂ ਅਨਪੜ੍ਹ ਪਿਤਾ ਨੂੰ ਵੇਖ ਕੇ ਲੋਕ ਮੈਨੂੰ ਮਜ਼ਾਕ ਕਰਨਗੇ। ਭਾਵੇਂ ਕਿ ਪੁੱਤਰ ਨਿਰਮੋਹੀ ਹੋ ਜਾਂਦੇ ਨੇ, ਪਰ ਮਾਪੇ ਉਹਨਾਂ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਸੁਖਦੇਵ ਸਿੰਘ ਨੇ ਆਪਣੇ ਪੁੱਤਰ ਨੂੰ ਬਹੁਤ ਚਾਵਾਂ ਲਾਡਾਂ ਨਾਲ ਪਾਲਿਆ ਸੀ। ਉਹਦੇ ਲਈ ਆਪਣੀ ਜ਼ਿੰਦਗੀ ਵਿੱਚ ਬਹੁਤ ਵੱਡੇ-ਵੱਡੇ ਸਮਝੌਤੇ ਕੀਤੇ ਸੀ। ਪਰ ਜਗਤਾਰ ਸਿੰਘ ਨੂੰ ਇਹ ਗੱਲ ਸਮਝ ਨਹੀਂ ਆਈ। ਇਸ ਲਈ ਉਹ ਆਪਣੇ ਪਿਤਾ ਸੁਖਦੇਵ ਸਿੰਘ ਦੀਆਂ ਭਾਵਨਾਵਾਂ ਨੂੰ ਨਹੀਂ ਸਮਝਦਾ ਸੀ। ਪਰ ਸੁਖਦੇਵ ਸਿੰਘ ਕਦੇ ਵੀ ਆਪਣੇ ਪੁੱਤਰ ਬਾਰੇ ਮਾੜਾ ਨਹੀਂ ਸੀ ਸੁਣ ਸਕਦਾ ਅਤੇ ਨਾ ਹੀ ਉਹ ਕਦੇ ਮਾੜਾ ਬੋਲਿਆ ਸੀ। ਜੇ ਪਿੰਡ ਦੇ ਲੋਕ ਉਸ ਨੂੰ ਕਹਿੰਦੇ ਕਿ ਤੂੰ ਤਾਂ ਇੱਥੇ ਦਿਹਾੜੀਆਂ ਕਰਦਾ ਫਿਰਦਾ ਹੈਂ, ਪਰ ਤੇਰਾ ਪੁੱਤਰ ਇੰਨੇ ਵੱਡੇ ਸ਼ਹਿਰ ਵਿੱਚ ਨੌਕਰੀ ਕਰਦਾ ਹੈ, ਤਾਂ ਸੁਖਦੇਵ ਸਿੰਘ ਕਹਿ ਦਿੰਦਾ ਕਿ ਜਿਸ ਦੀ ਕਿਸਮਤ ਵਿੱਚ ਜੋ ਹੁੰਦਾ ਹੈ, ਉਹੀ ਮਿਲਦਾ ਹੈ। ਮੈਂ ਤਾਂ ਆਪਣੇ ਪੁੱਤਰ ਲਈ ਹਮੇਸ਼ਾ ਦੁਆ ਕਰਦਾ ਹਾਂ ਕਿ ਜਿੱਥੇ ਕਿਤੇ ਵੀ ਰਹੇ, ਰਾਜ਼ੀ ਖੁਸ਼ੀ ਰਹੇ। ਮੈਂ ਤਾਂ ਹਮੇਸ਼ਾ ਉਸ ਦੀ ਖੁਸ਼ੀ ਹੀ ਮੰਗਦਾ ਹਾਂ। ਇੱਕ ਦਿਨ ਅਚਾਨਕ ਸੁਖਦੇਵ ਸਿੰਘ ਦਾ ਪੁੱਤਰ ਆਪਣੇ ਪਰਿਵਾਰ ਦੇ ਨਾਲ ਆਪਣੇ ਪਿੰਡ ਆਇਆ। ਉਹ ਆਪਣੇ ਪਿਤਾ ਜੀ ਨੂੰ ਮਿਲਣ ਗਿਆ। ਉਦੋਂ ਹੀ ਸੁਖਦੇਵ ਸਿੰਘ ਮਜ਼ਦੂਰੀ ਕਰਨ ਖੇਤ ਵਿੱਚ ਗਿਆ ਹੋਇਆ ਸੀ। ਜਦੋਂ ਉਹ ਵਾਪਸ ਆਇਆ ਤਾਂ ਉਸਨੇ ਆਪਣੇ ਪੁੱਤਰ ਨੂੰ ਵੇਖਿਆ ਅਤੇ ਕੋਲ ਖੜ੍ਹੀ ਉਸਦੀ ਪਤਨੀ ਰਾਣੀ ਨੂੰ ਵੀ ਦੇਖਿਆ। ਉਹਨਾਂ ਦੋਨਾਂ ਦੇ ਕੋਲ ਹੀ ਉਹਨਾਂ ਦਾ 4 ਸਾਲ ਦਾ ਪੁੱਤਰ, ਜਾਣੀ ਕਿ ਸੁਖਦੇਵ ਸਿੰਘ ਦਾ ਪੋਤਾ ਵੀ ਖੜ੍ਹਾ ਸੀ। ਸੁਖਦੇਵ ਸਿੰਘ ਨੇ ਜਿਵੇਂ ਹੀ ਆਪਣੇ ਪੋਤੇ ਨੂੰ ਵੇਖਿਆ, ਤਾਂ ਉਸ ਦੀਆਂ ਅੱਖਾਂ ਦੇ ਵਿੱਚ ਖੁਸ਼ੀ ਦੇ ਹੰਝੂ ਆਉਣ ਲੱਗ ਗਏ। ਤਾਂਹੀਓ ਕਹਿੰਦੇ ਨੇ ਕਿ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਜਿਵੇਂ ਸੁਖਦੇਵ ਨੂੰ ਆਪਣੇ ਪੁੱਤਰ ਨਾਲੋਂ ਪੋਤਾ ਜ਼ਿਆਦਾ ਪਿਆਰਾ ਲੱਗਿਆ। ਉਹ ਭੱਜ ਕੇ ਆਪਣੇ ਪੋਤੇ ਨੂੰ ਚਿੰਬੜ ਗਿਆ ਅਤੇ ਉਸ ਨੂੰ ਆਪਣੇ ਗਲੇ ਨਾਲ ਲਗਾ ਲਿਆ। ਉਸ ਦਾ ਪੋਤਾ ਵੀ ਦਾਦਾ ਜੀ, ਦਾਦਾ ਜੀ ਕਹਿ ਕੇ ਸੁਖਦੇਵ ਸਿੰਘ ਦੇ ਗਲੇ ਲੱਗ ਗਿਆ। ਦੋਨੋਂ ਬਹੁਤ ਖੁਸ਼ ਸੀ। ਸੁਖਦੇਵ ਸਿੰਘ ਦਾ ਪੁੱਤਰ ਕੁਝ ਹੋਰ ਹੀ ਸੋਚ ਰਿਹਾ ਸੀ। ਉਹ ਸੋਚ ਰਿਹਾ ਸੀ ਕਿ ਜੇ ਮੈਂ ਪਿਤਾ ਜੀ ਨੂੰ ਆਪਣੇ ਨਾਲ ਲੈ ਜਾਵਾਂ, ਪੋਤੇ ਦੇ ਲਾਲਚ ਵਿੱਚ ਉਹ ਜ਼ਰੂਰ ਜਾਣਗੇ ਅਤੇ ਮੇਰੀ ਨੌਕਰ ਰੱਖਣ ਵਾਲੀ ਸਮੱਸਿਆ ਹੱਲ ਹੋ ਜਾਵੇਗੀ। ਸੁਖਦੇਵ ਸਿੰਘ ਦੇ ਬੇਟੇ ਜਗਤਾਰ ਸਿੰਘ ਨੇ ਆਪਣੇ ਪਿਤਾ ਤੋਂ ਮਾਫ਼ੀ ਮੰਗਣ ਦਾ ਨਾਟਕ ਕਰਦੇ ਹੋਏ ਕਿਹਾ, "ਪਿਤਾ ਜੀ, ਤੁਸੀਂ ਬਹੁਤ ਸਮਾਂ ਇਕੱਲੇ ਰਹਿ ਲਏ, ਹੁਣ ਤੁਸੀਂ ਸਾਡੇ ਨਾਲ ਚੱਲੋ, ਆਪਣੇ ਪੋਤੇ ਲਈ।" ਤਾਂ ਸੁਖਦੇਵ ਸਿੰਘ ਉਸ ਦੇ ਨਾਟਕ ਨੂੰ ਸਮਝ ਨਾ ਸਕਿਆ। ਉਹ ਆਪਣੇ ਪੁੱਤਰ ਦੇ ਨਾਲ ਚੱਲਣ ਲਈ ਤਿਆਰ ਹੋ ਗਿਆ। ਰਾਤ ਨੂੰ ਉਸ ਦਾ ਬੇਟਾ ਅਤੇ ਨੂੰਹ ਕਮਰੇ ਅੰਦਰ ਸੌਣ ਲਈ ਚਲੇ ਗਏ। ਉਸ ਨੇ ਬਾਹਰ ਹੀ ਚਟਾਈ ਵਿਛਾ ਲਈ। ਅੱਜ ਉਸ ਨੂੰ ਖੁਸ਼ੀ ਦੇ ਮਾਰੇ ਨੀਂਦ ਨਹੀਂ ਆ ਰਹੀ ਸੀ। ਉਦੋਂ ਹੀ ਉਸ ਨੂੰ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ, "ਚਲੋ ਜੀ, ਵਧੀਆ ਹੋਇਆ, ਹੁਣ ਤਾਂ ਸਾਡੀ ਨੌਕਰ ਰੱਖਣ ਵਾਲੀ ਸਮੱਸਿਆ ਹੱਲ ਹੋ ਗਈ ਅਤੇ ਆਪਣੇ ਬੇਟੇ ਵਾਸਤੇ ਵੀ ਨੌਕਰ ਮਿਲ ਗਿਆ।" ਇਹ ਗੱਲ ਸੁਣਦਿਆਂ ਹੀ ਸੁਖਦੇਵ ਸਿੰਘ ਦੀਆਂ ਅੱਖਾਂ ਭਰ ਆਈਆਂ। ਉਸ ਨੂੰ ਜਦੋਂ ਅਹਿਸਾਸ ਹੋਇਆ ਕਿ ਉਸ ਦਾ ਬੇਟਾ ਇੰਨਾ ਮਤਲਬੀ ਹੈ ਕਿ ਉਹ ਉਸ ਦੇ ਆਤਮ ਸਨਮਾਨ ਨੂੰ ਗਵਾ ਕੇ ਉਸ ਨੂੰ ਨੌਕਰ ਬਣਾ ਕੇ ਲੈ ਜਾਣਾ ਚਾਹੁੰਦਾ ਹੈ। ਉਸ ਨੇ ਮਨ ਹੀ ਮਨ ਵਿੱਚ ਕੁਝ ਸੋਚਿਆ ਅਤੇ ਸੌਂ ਗਿਆ। ਸਵੇਰੇ ਉੱਠ ਕੇ ਸੁਖਦੇਵ ਨਹਾ ਕੇ ਤਿਆਰ ਹੋ ਗਿਆ। ਉੱਧਰ ਉਸ ਦੇ ਪੁੱਤਰ ਨੂੰ ਵੀ ਤਿਆਰ ਹੋ ਗਏ। ਉਸ ਦਾ ਪੁੱਤਰ ਬਾਜ਼ਾਰ ਜਾ ਕੇ ਪਿੰਡ ਦੇ ਮਸ਼ਹੂਰ ਹਲਵਾਈ ਸੀਤਾ ਰਾਮ ਦੀ ਕਚੌਰੀ ਅਤੇ ਜਲੇਬੀਆਂ ਲੈ ਕੇ ਆਇਆ। ਸਾਰਿਆਂ ਨੇ ਬੜੇ ਹੀ ਪ੍ਰੇਮ ਨਾਲ ਖਾਧਾ ਤੇ ਉਸ ਦਾ ਪੋਤਾ ਵੀ ਬਹੁਤ ਖੁਸ਼ ਸੀ ਕਿ ਉਸ ਦੇ ਦਾਦਾ ਜੀ ਉਹਨਾਂ ਦੇ ਨਾਲ ਜਾ ਰਹੇ ਨੇ। "ਹੁਣ ਮੈਂ ਵੀ ਆਪਣੇ ਦਾਦਾ ਜੀ ਨਾਲ ਖੇਡਿਆ ਕਰਾਂਗਾ, ਆਪਣੇ ਦਾਦਾ ਜੀ ਤੋਂ ਕਹਾਣੀਆਂ ਸੁਣਿਆ ਕਰਾਂਗਾ।" ਸੁਖਦੇਵ ਸਿੰਘ ਦੇ ਬੇਟੇ ਨੇ ਕਿਹਾ, "ਚਲੋ ਪਿਤਾ ਜੀ, ਗੱਡੀ ਵਿੱਚ ਬੈਠ ਜਾਓ, ਆਪਾਂ ਚੱਲਦੇ ਹਾਂ।" ਤਾਂ ਸੁਖਦੇਵ ਸਿੰਘ ਬੋਲਿਆ, "ਬੇਟਾ, ਤੈਨੂੰ ਅਤੇ ਤੇਰੇ ਪੁੱਤਰ ਨੂੰ ਮੇਰਾ ਬਹੁਤ-ਬਹੁਤ ਅਸ਼ੀਰਵਾਦ, ਪਰ ਮੈਂ ਤੁਹਾਡੇ ਨਾਲ ਨਹੀਂ ਚੱਲ ਸਕਦਾ। ਮੈਂ ਰਾਤ ਤੁਹਾਡੀਆਂ ਸਾਰੀਆਂ ਗੱਲਾਂ ਸੁਣ ਲਈਆਂ। ਮੈਨੂੰ ਤੁਹਾਡੀ ਹਮਦਰਦੀ ਨਹੀਂ ਚਾਹੀਦੀ। ਮੈਨੂੰ ਤੁਹਾਡੀ ਘਿਓ ਲੱਗੀ ਰੋਟੀ ਨਾਲੋਂ ਵੱਧ ਮਿਹਨਤੀ ਮਜ਼ਦੂਰੀ ਕਰਕੇ ਕਮਾਈ ਹੋਈ ਆਪਣੀ ਸੁੱਕੀ ਰੋਟੀ ਖਾਣਾ ਮਨਜ਼ੂਰ ਹੈ ਤੇ ਮੈਂ ਇਸੇ ਵਿੱਚ ਖੁਸ਼ ਹਾਂ। ਮੈਂ ਆਪਣੇ ਪੁੱਤਰ ਅਤੇ ਪੋਤੇ ਨੂੰ ਵੇਖ ਲਿਆ, ਇੰਨੇ ਨਾਲ ਹੀ ਮੈਂ ਖੁਸ਼ ਹੋ ਗਿਆ। ਪਰ ਮੈਂ ਤੇਰਾ ਨੌਕਰ ਬਣ ਕੇ ਨਹੀਂ ਜਾਊਂਗਾ ਆਪਣੀ ਬੇਇੱਜ਼ਤੀ ਕਰਾਉਣ ਵਾਸਤੇ। ਆਪਣੇ ਪਿਤਾ ਦੇ ਮੂੰਹੋਂ ਇਹ ਗੱਲ ਸੁਣ ਕੇ ਜਗਤਾਰ ਸਿੰਘ ਬਹੁਤ ਸ਼ਰਮਿੰਦਾ ਹੋਇਆ। ਉਹ ਆਪਣੀ ਪਤਨੀ ਅਤੇ ਪੁੱਤਰ ਨੂੰ ਲੈ ਕੇ ਜਾਣ ਲੱਗਾ ਤਾਂ ਸੁਖਦੇਵ ਸਿੰਘ ਦਾ ਪੋਤਰਾ ਆਪਣੇ ਦਾਦਾ ਜੀ ਦੀਆਂ ਲੱਤਾਂ ਨੂੰ ਚਿੰਬੜ ਗਿਆ ਅਤੇ ਕਹਿਣ ਲੱਗਿਆ, ਮੈਂ ਦਾਦਾ ਜੀ ਦੇ ਕੋਲ ਹੀ ਰਹਾਂਗਾ, ਨਹੀਂ ਤਾਂ ਦਾਦਾ ਜੀ ਨੂੰ ਆਪਣੇ ਨਾਲ ਲੈ ਕੇ ਜਾਵਾਂਗਾ। ਜਗਤਾਰ ਸਿੰਘ ਦੀ ਇੰਨੀ ਵੀ ਹਿੰਮਤ ਨਹੀਂ ਪੈ ਰਹੀ ਸੀ ਕਿ ਉਹ ਆਪਣੇ ਪਿਤਾ ਨੂੰ ਕਹਿ ਸਕੇ ਕਿ ਤੁਸੀਂ ਮੇਰੇ ਨਾਲ ਚੱਲੋ। ਪਰ ਸੁਖਦੇਵ ਸਿੰਘ ਆਪਣੇ ਪੋਤੇ ਨੂੰ ਲਾਰਾ ਲਾਉਂਦੇ ਹੋਏ ਕਹਿਣ ਲੱਗਿਆ ਕਿ ਪੁੱਤਰ, ਤੂੰ ਚੱਲ, ਹੁਣ ਤੇਰੇ ਸਕੂਲ ਵਿੱਚ ਛੁੱਟੀਆਂ ਨਹੀਂ। ਜਦੋਂ ਵੀ ਤੈਨੂੰ ਛੁੱਟੀਆਂ ਹੋ ਗਈਆਂ ਤਾਂ ਮੈਂ ਤੈਨੂੰ ਇੱਥੇ ਪਿੰਡ ਲੈ ਆਵਾਂਗਾ। ਉਸਨੇ ਮਸਾਂ ਆਪਣੇ ਪੋਤੇ ਨੂੰ ਸਮਝਾ ਬੁਝਾ ਕੇ ਗੱਡੀ ਵਿੱਚ ਬਿਠਾਇਆ ਅਤੇ ਗੱਡੀ ਦੀ ਤਾਕੀ ਬੰਦ ਕਰ ਦਿੱਤੀ। ਸੁਖਦੇਵ ਸਿੰਘ ਦਾ ਪੁੱਤਰ ਗੱਡੀ ਸਟਾਰਟ ਕਰਕੇ ਉੱਥੋਂ ਨਿਕਲ ਗਿਆ। ਹਾਂਜੀ ਦੋਸਤੋ, ਸਨਮਾਨ ਦੀ ਸੁੱਕੀ ਰੋਟੀ ਭਾਵੇਂ ਸਾਦੀ ਹੁੰਦੀ ਹੈ, ਪਰ ਉਹ ਤੁਹਾਡੀ ਆਤਮਾ ਨੂੰ ਰਜਾ ਦਿੰਦੀ ਹੈ। ਅਸਲ ਵਿੱਚ ਕਿਸੇ ਵੀ ਇਨਸਾਨ ਦਾ ਅਸਲੀ ਧਨ ਉਸ ਦਾ ਆਤਮ ਸਨਮਾਨ ਹੁੰਦਾ ਹੈ। ਉਹਦੇ ਲਈ ਭਾਵੇਂ ਉਸ ਨੂੰ ਭੁੱਖੇ ਹੀ ਕਿਉਂ ਨਾ ਰਹਿਣਾ ਪਵੇ। ਕੀ ਨੇ ਤੁਹਾਡੇ ਇਸ ਕਹਾਣੀ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।